ਗੁਰੂ ਨਾਨਕ ਸਾਹਿਬ ਜੀ ਦਾ ਜਿਹੜਾ ਨਿਰਮਲ ਪੰਥ ਸੀ, ਉਹਨੂੰ ਸੰਪੂਰਨਤਾ ਬਖਸ਼ਣ ਵਾਸਤੇ, ਉਹਨੂੰ ਆਖਰੀ ਛੋਹਾਂ ਦੇਣ ਵਾਸਤੇ ਸੋਲਾਂ ਸੌ ਨੜਿਨਵੇਂ ਦੀ ਵਿਸਾਖੀ ਵਾਲੇ ਦਿਨ ਸਤਿਗੁਰੂ ਜੀ ਮਹਾਰਾਜ ਨੇ ਸ੍ਰੀ ਅਨੰਦਪੁਰ ਸਾਹਿਬ ਦੇ ਵਿੱਚ ਇੱਕ ਵੱਡਾ ਇਕੱਠ ਬੁਲਾ ਕੇ ਉੱਥੇ ਇੱਕ ਨਵਾਂ ਤੇ ਇੱਕ ਸੁਤੰਤਰ, ਇੱਕ ਨਿਆਰਾ ਪੰਥ ਸਾਜਣ ਦਾ ਫੈਸਲਾ ਕੀਤਾ। ਭਰੇ ਦਰਬਾਰ ਵਿੱਚ ਜਿਸ ਵੇਲੇ ਪੰਜ ਸਿਰਾਂ ਦੀ ਮੰਗ ਕਰਕੇ ਤੇ ਗੁਰੂ ਨਾਨਕ ਪਾਤਸ਼ਾਹ ਜੀ ਤੋਂ ਚੱਲਿਆ ਆ ਰਿਹਾ ਨਿਰਮਲ ਪੰਥ ਜਿਹੜਾ, ਉਹਨੂੰ ਆਖਰੀ ਬੁਲੰਦੀਆਂ ਤੇ ਪਹੁੰਚਾਉਣ ਵਾਸਤੇ, ਉਹਨੂੰ ਸੰਪੂਰਨਤਾ ਬਖਸ਼ਣ ਵਾਸਤੇ ਸਤਿਗੁਰੂ ਜੀ ਨੇ ਪੰਥ ਜਿਹੜਾ ਉਹ ਸਾਜਿਆ। ਖੰਡੇ ਬਾਟੇ ਦੀ ਪਾਹੁਲ ਤਿਆਰ ਕਰਕੇ ਪੰਜਾਂ ਨੂੰ ਛਕਾ ਕੇ ਤੇ ਉਹਨਾਂ ਕੋਲੋਂ ਆਪ ਜਾਚਨਾ ਕੀਤੀ। ਤੇ ਉਸ ਵੇਲੇ ਦੀ ਜਿਹੜੇ ਜਜ਼ਬਾਤ ਨੇ, ਇੱਕ ਕਵੀ ਨੇ ਬਾਖੂਬੀ ਲਿਖੇ, ਕਹਿੰਦਾ ਮਿਲਾਨਾ ਆਂਖ ਹੈ ਅਬ ਝੌਂਪੜੀ ਕੋ ਸੀਸ ਮਹਿਲੋਂ ਸੇ। ਕਹਿੰਦਾ ਇਹ ਇੱਕ ਬੜਾ ਵੱਡਾ ਇਨਕਲਾਬ ਸੀ ਕਿ ਅੱਜ ਝੌਂਪੜੀ ਜਿਹੜੀ ਉਹ ਸੀਸ ਮਹਿਲ ਦੇ ਨਾਲ ਅੱਖਾਂ ਮਿਲਾਉਣ ਜਾ ਰਹੀ ਸੀ। ਭਾਵ ਉਹ ਦੱਬੇ ਕੁਚਲੇ ਲੋਕ ਜਿਨ੍ਹਾਂ ਨੂੰ ਸ਼ੂਦਰ ਸਮਝ ਕੇ ਪੈਰ ਦੀ ਜੁੱਤੀ ਸਮਝਿਆ ਜਾਂਦਾ ਸੀ, ਜਿਨ੍ਹਾਂ ਨੂੰ ਕੋਈ ਕਿਸੇ ਤਰ੍ਹਾਂ ਦਾ ਧਰਮ ਕਰਮ ਕਰਨ ਦਾ ਇੱਥੇ ਹੱਕ ਨਹੀਂ ਸੀ, ਜਿਨ੍ਹਾਂ ਨੂੰ ਇੱਥੇ ਮੰਦਰਾਂ ਵਿੱਚ ਜਾ ਕੇ ਪੂਜਾ ਕਰਨ ਦਾ ਹੱਕ ਨਹੀਂ ਸੀ, ਉਹ ਜਿਹੜੇ ਦੱਬੇ ਕੁਚਲੇ ਸਮਝੇ ਜਾਣ ਵਾਲੇ ਲੋਕ, ਉਹ ਅੱਜ ਸਤਿਗੁਰੂ ਜੀ ਕੋਲੋਂ ਖੰਡੇ ਦੀ ਪਾਹੁਲ ਲੈ ਕੇ ਅੱਜ ਉਹ ਚਿੜੀਆਂ ਜਿਹੜੀਆਂ ਬਾਜਾਂ ਨੂੰ ਤੁੜਾਉਣ ਨੂੰ ਤਿਆਰ ਬੈਠੀਆਂ। ਕਹਿੰਦੇ ਮਿਲਾਣਾ ਆਂਖ ਹੈ ਅਬ ਝੌਂਪੜੀ ਕੋ ਸੀਸ ਮਹਿਲੋਂ ਸੇ, ਬਗਾਵਤ ਕੀ ਚਿੰਗਾਰੀ ਜੇ ਸਰੇ ਦਰਬਾਰ ਬੋਲੇਗੀ। ਕਹਿੰਦੇ ਕੋਈ ਰੌਂਦੇ ਨਾ ਅਬ ਇਨਸਾਨੀਅਤ ਕੋ ਆਪਣੇ ਪੈਰੋਂ ਸੇ, ਕੋਈ ਰੌਂਦੇ ਨਾ ਅਬ ਇਨਸਾਨੀਅਤ ਕੋ ਆਪਣੇ ਪੈਰੋਂ ਸੇ, ਕਿ ਗੈਰਤ ਆਦਮੀ ਕੀ ਬਣ ਕੇ ਪਹਿਰੇਦਾਰ ਬੋਲੇਗੀ। ਕਹਿੰਦੇ ਨਾ ਹੋਗੀ ਪੱਥਰੋਂ ਕੀ, ਹੋਗੀ ਪੂਜਾ ਭਗਉਤੀ ਕੀ। ਅਬ ਭਗਉਤੀ ਕੀ ਹੈ? ਨਮੋ ਸ੍ਰੀ ਭਗਉਤੀ ਬਡੈਲੀ ਸਰੋਹੀ। ਸਤਿਗੁਰੂ ਮਹਾਰਾਜ ਜੀ ਨੇ ਇਸ ਕਿਰਪਾਨ ਨੂੰ, ਇਸ ਭਗਉਤੀ ਨੂੰ ਬੜੀ ਅਹਿਮੀਅਤ ਦਿੱਤੀ। ਸਾਧ ਸੰਗਤ, ਸਤਿਗੁਰੂ ਸੱਚੇ ਪਾਤਸ਼ਾਹ ਕਹਿੰਦੇ ਜਬ ਹਮਰੇ ਦਰਸ਼ਨ ਕੋ ਆਵੋ, ਬਨ ਸੁਚੇਤ ਤਨ ਸ਼ਸਤਰ ਸਜਾਵੋ। ਕਹਿੰਦੇ ਜਦੋਂ ਸਾਡੇ ਦਰਸ਼ਨਾਂ ਨੂੰ ਆਉਣਾ ਨਾ, ਤੁਹਾਡੇ ਤਨ ਦੇ ਉੱਪਰ ਸ਼ਸਤਰ ਸਜੇ ਹੋਣੇ ਚਾਹੀਦੇ। ਕਮਰ ਕੱਸਾ ਕਰ ਦੇਹੋ ਦਿਖਾਏ, ਹਮਰੀ ਖੁਸ਼ੀ ਹੋਏ ਅਧਿਕਾਏ। ਕਹਿੰਦੇ ਬਿਨਾਂ ਸ਼ਸਤਰੰ ਕੇਸੰ ਨਰੰ ਭੇਡ ਜਾਨੋ। ਕਹਿੰਦੇ ਸ਼ਸਤਰਾਂ ਤੇ ਕੇਸਾਂ ਤੋਂ ਬਗੈਰ ਮਨੁੱਖ ਜਿਹੜੇ ਆ ਉਹ ਭੇਡ ਦੀ ਨਿਆਈ ਹੈ। ਬਿਨਾਂ ਸ਼ਸਤਰੰ ਕੇਸੰ ਨਰੰ ਭੇਡ ਜਾਨੋ, ਗਹੇ ਕਾਨ ਤਾਕੋ ਕਿਤੈ ਲੈ ਸਿਧਾਨੋ। ਕਹਿੰਦੇ ਇਹਨਾਂ ਭੇਡਾਂ ਨੂੰ ਜਿਹੜਾ ਮਰਜ਼ੀ ਕੰਨੋਂ ਫੜ ਕੇ ਜਿੱਧਰ ਮਰਜ਼ੀ ਲੈ ਜਾਏ, ਇਹਨਾਂ ਨੇ ਚੂੰ ਨਹੀਂ ਕਰਨੀ। ਗਹੇ ਕਾਨ ਤਾਕੋ ਕਿਤੈ ਲੈ ਸਿਧਾਨੋ। ਕਹਿੰਦੇ ਇਹ ਮਮ ਆਗਿਆ ਸੁਨੋ ਤੁਮ ਪਿਆਰੇ, ਬਿਨਾਂ ਕੇਸ ਤੇਗੰ ਨਾ ਦੇਵੋ ਦੀਦਾਰੇ। ਕਹਿੰਦੇ ਕੇਸ ਅਤੇ ਕਿਰਪਾਨ ਤੋਂ ਬਗੈਰ ਸਾਡੇ ਮੱਥੇ ਨਾ ਲੱਗਿਓ। ਸਾਧ ਸੰਗਤ, ਕਹਿੰਦੇ ਮਿਲਾਨਾ ਆਂਖ ਹੈ ਅਬ ਝੌਂਪੜੀ ਕੋ ਸੀਸ ਮਹਿਲੋਂ ਸੇ, ਬਗਾਵਤ ਕੀ ਚਿੰਗਾਰੀ ਜੇ ਸਰੇ ਦਰਬਾਰ ਬੋਲੇਗੀ। ਕੋਈ ਰੌਂਦੇ ਨਾ ਅਬ ਇਨਸਾਨੀਅਤ ਕੋ ਆਪਣੇ ਪੈਰੋਂ ਸੇ, ਕਿ ਗੈਰਤ ਆਦਮੀ ਕੀ ਬਣ ਕੇ ਪਹਿਰੇਦਾਰ ਬੋਲੇਗੀ। ਕਹਿੰਦੇ ਨਾ ਹੋ ਗਈ ਪੱਥਰੋਂ ਕੀ ਹੋਗੀ ਪੂਜਾ ਭਗਉਤੀ ਕੀ ਅਬ। ਕਹਿੰਦੇ ਹੁਣ ਪੱਥਰਾਂ ਦੀ ਪੂਜਾ ਨਹੀਂ ਹੋਏਗੀ।
ਸੋ ਨਿਹਾਲ।
ਕਹਿੰਦੇ ਤਾਕੋ ਕਰ ਪਾਹਨ ਅਨੁਮਾਨਤ, ਮਹਾਮੂੜ ਕਛ ਭੇਦ ਨਾ ਜਾਣਤ। ਕਹਿੰਦੇ ਜਿਹੜਾ ਰੱਬ ਨੂੰ ਪੱਥਰ ਮੰਨ ਕੇ ਉਹਦੀ ਪੂਜਾ ਕਰਦਾ, ਉਹ ਮਹਾਮੂਰਖ ਹੈ, ਉਹ ਅਕਾਲ ਪੁਰਖ ਦਾ ਭੇਦ ਨਹੀਂ ਜਾਣਦਾ। ਨਾ ਹੋਗੀ ਪੱਥਰੋਂ ਕੀ ਹੋਗੀ ਪੂਜਾ ਭਗਉਤੀ ਕੀ ਅਬ, ਜਹਾਂ ਵੀ ਜ਼ੁਲਮ ਬੋਲੇਗਾ ਵਹਾਂ ਤਲਵਾਰ ਬੋਲੇਗੀ।